ਆ ਚੁੱਕੇ ਹਾਂ ਜੀ Maan dairy farm ਤੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋ ਪਸ਼ੂ ਲੈ ਕੇ ਹਾਜ਼ਰ ਆ ਹੁਣ, ਬਾਪੂ ਜੀ ਹੋਣਾਂ ਨਾਲ ਬਾਕੀ ਗੱਲਬਾਤ ਕਰਦੇ ਆ। ਬਾਕੀ ਨਵੇਂ ਸਾਲ ਦੀਆਂ ਵਧਾਈਆਂ ਸਾਰੇ ਵੀਰਾਂ ਨੂੰ। ਵਾਹਿਗੁਰੂ ਕਿਰਪਾ ਕਰੇ, ਨਵਾਂ ਸਾਲ ਸਾਰਿਆਂ ਵਾਸਤੇ ਵਧੀਆ ਵਧੀਆ ਚੜ੍ਹੇ। ਤੇ ਬਾਕੀ ਬਾਪੂ ਜੀ ਹੋਣਾਂ ਨਾਲ ਕਰਦੇ ਗੱਲ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੀ?
ਬੜੀ ਮਹਾਰਾਜ ਕਿਰਪਾ ਜੀ, ਠੀਕ ਠਾਕ।
ਤੇ ਕਿੰਨਾ ਸੀ ਮਾਲ ਕੱਲ੍ਹ? ਵਾਹਵਾ ਸੀ, ਬਾਬੇ ਦੀ ਕਿਰਪਾ ਸੀ ਕੱਲ੍ਹ।
ਚਾਰ ਝੋਟੀਆਂ ਆਂਦੀਆਂ ਜੀ ਤੇ ਆਪਣਾ ਇੱਕ ਝੋਟੀ ਦੋਂਦੀ ਰਹਿ ਗਈ ਆ।
ਅੱਛਾ ਜੀ, ਬਾਕੀ ਸੇਲ ਹੋ ਗਿਆ ਮਾਲ?
ਹਾਂਜੀ, ਤਿੰਨ ਵਿਕੀਆਂ ਜੀ, ਝੋਟੀ ਦੋਂਦੀ ਰਹਿੰਦੀ ਆ।
ਠੀਕ ਹੈ ਜੀ।
ਤੇ ਠੰਡੀ ਬਹੁਤ ਹੈ, ਗਾਈਆਂ ਵਰਗੀ।
ਠੀਕ ਹੈ ਜੀ।
ਕੋਈ ਗੱਲ ਹੀ ਨਹੀਂ ਮਹਾਰਾਜ, ਜਿੱਦਾਂ ਮਰਜ਼ੀ ਆ ਹੱਥ ਮਾਰੋ।
ਅੱਛਾ ਜੀ।
ਤੇ ਗਾਈਆਂ ਵਰਗੀ ਠੰਡੀ ਝੋਟੀ ਹੈ, ਵੇਖੋ।
ਠੀਕ ਹੈ।
ਮਹਾਰਾਜ ਕਿਰਪਾ ਕਰੇ, ਬਹੁਤ ਠੰਡੀ ਹੈ ਜੀ।
ਠੀਕ ਹੈ ਜੀ। ਤੇ ਪਿੰਡ ਕਿਹੜਾ ਜੀ ਬਾਪੂ ਜੀ ਆਪਣਾ?
ਪਿੰਡ ਮਿਸ਼ਰਪੁਰਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤਹਿਸੀਲ ਬਟਾਲਾ। ਤੇ ਫੋਨ ਨੰਬਰ ਆਪਣਾ 77176 41509।
ਹਾਂਜੀ। ਹਾਂਜੀ, ਹਾਂਜੀ।
7717641509।
ਹਾਂਜੀ, ਹਾਂਜੀ।
ਤੇ ਖੋਲੋ ਹੋਵੇ ਬਾਪੂ ਜੀ ਝੋਟੀ ਤੇ ਕਰਾਈਏ ਵੀਰਾਂ ਨੂੰ ਦਰਸ਼ਨ।
ਲਓ ਜੀ, ਲਓ ਜੀ।
ਮੂੰਹੋਂ ਦੋ ਦੰਦ ਆ ਜੀ ਕੱਟੀ ਏ?
ਦੋ ਦੰਦ ਜੀ, ਦੋਂਦੀ।
ਦੋਂਦੀ, ਫੁੱਲ ਸਾਈਜ਼ ਵੱਡੀ ਹੈ।
ਹਾਂਜੀ, ਹਾਂਜੀ।
ਕੱਟੀ ਰੰਗ ਹੈ ਕਾਲਾ ਨਾਗ ਵਰਗਾ, ਕੱਲਾ ਕੱਲਾ ਥਣ ਕੱਟੀ ਦਾ, ਬਹੁਤ ਟੌਪ ਦੀ, ਗਾਵਾਂ ਵਰਗੀ ਹੈ ਜੀ। ਪਿੱਠ ਪੁੜਾ ਕੱਟੀ ਦਾ ਵੇਖੋ। ਫੇਰ ਹੱਥ।
ਮਹਾਰਾਜ ਕਿਰਪਾ ਜੀ, ਕੋਈ ਗੱਲ ਹੀ ਨਹੀਂ ਕਿਸੇ ਗੱਲ ਦੀ ਤੇ। ਦੋਂਦੀ ਕੱਟੀ ਹੈ, ਦੋਂਦੀ।
ਬਹੁਤ ਚੰਗੀ ਵੱਡੀ ਫੁੱਲ ਸਾਈਜ਼ ਹੈ।
ਸਾਰੇ ਕੰਮਾਂ 'ਚ ਪੂਰੀ ਹੈ ਜੀ।
ਲੈ ਆਓ। ਪੂਰੀ ਫੁੱਲ ਬਰੀਡ ਦੀ ਕੱਟੀ, ਬਰੀਕ ਕੱਟੀ ਆ। ਬਾਕੀ ਸੰਧੂ ਚੈਨਲ ਤੇ ਵੀ ਭਾਜੀ ਝੋਟੀ ਚੜ੍ਹੀ ਜੇ, ਕਿਸੇ ਵੀਰ ਭਰਾ ਨੂੰ ਮਤਲਬ ਕੋਈ ਸ਼ੱਕ ਹੋਵੇ, ਉੱਤੇ ਚੈੱਕ ਕਰ ਸਕਦਾ ਏ। ਆਹ ਵੇਖੋ, ਕੱਲਾ ਕੱਲਾ ਥਣ ਕੱਟੀ ਦਾ ਲੱਗਾ, ਪੂਰੀ ਫੁੱਲ ਸਾਈਜ਼ ਵੱਡੀ, ਪੂਰਾ ਇੱਕ ਨੰਬਰ ਕੱਟੀ। ਪਿੱਠ ਪੁੜਾ ਵੇਖੋ, ਦੋਂਦੀ ਕੱਟੀ, ਇੰਨਾ ਕੱਦ ਵਜਨ ਵਾਲੀ। ਦੰਦ ਵਿਖਾ ਲਿਓ ਇਹਦੇ।
ਦੋ ਦੰਦ ਆ ਜੀ।
ਦੰਦ ਪੁੱਟਿਓ। ਕੱਟੀ ਪੂਰੇ ਜ਼ੋਰ 'ਚ ਆ, ਲਹੂ ਜਿਹਾ ਕੱਟੀ ਹੈ, ਪੂਰੇ ਲਹੂ 'ਚ ਕੱਟੀ ਹੈ। ਚੱਲ ਰਹਿਣ ਦੋ, ਕੋਈ ਨਹੀਂ। ਬਾਕੀ ਆਪਾਂ ਵੇਖੀ ਹੈ, ਚੈੱਕ ਕਰਕੇ ਲਿਆਂਦੀ। ਬਾਕੀ ਜਿਹੜੇ ਵੀਰ ਭਰਾ ਨੇ ਖੜਨੀ, ਉਹ ਆਪਣੀ ਪੂਰੀ ਤਸੱਲੀ ਕਰਕੇ ਖੜੇ। ਬਾਕੀ ਬਹੁਤ ਖੁੱਲ੍ਹੇ ਲੇਵੇ ਦੀ ਬਾਨੀ ਕੱਟੀ ਹੈ, ਠੰਡੀ ਸੀਲ ਗਾਵਾਂ ਵਰਗੀ ਆ। ਬੰਦ। ਤੇ ਬਾਪੂ ਜੀ, ਫਿਰ ਰੇਟ ਇਹਦਾ ਕੀ ਰੱਖਿਆ ਜੀ?
ਰੇਟ ਜਿੰਨੇ ਦੀ ਮਰਜ਼ੀ ਲੈ ਜਾਓ ਮਹਾਰਾਜ।
ਨਹੀਂ, ਦੱਸੋ, ਰੇਟ ਲੈਣ ਦੇਣ ਹੀ ਕਰਨਾ ਜਿਹੜਾ ਪਹਿਲੀ ਵੀਡੀਓ ਤੇ ਭਰਾ ਲੈ ਲੈਣ। ਦੱਸੋ।
ਝੋਟੀ ਤੇ ਮਹਾਰਾਜ, ਆਪਣਾ 2 ਲੱਖ ਦੀ ਆ।
ਦੇਣੀ ਕਿੰਨੇ ਦੀ, ਜਿਹੜੀ ਗੱਲ ਕਰਨ ਵਾਲੀ?
1.35 ਦੇ ਦਾਂਗੇ ਜੀ।
ਨਹੀਂ, 1.35 ਦੀ ਨਹੀਂ, ਹੋਰ ਛੋਟ ਕਰੋ।
ਹੋਰ ਕਿੰਨੀ ਕਰ ਦਈਏ ਮਹਾਰਾਜ?
ਦੱਸੋ, ਤੁਸੀਂ ਦੱਸਣਾ ਆ। 5000 ਹੋਰ ਛੱਡ ਦਿਓ।
ਚਲੋ 5000 ਛੱਡ ਦਿੰਦੇ ਜੀ, 1.30 ਦੀ ਲੈ ਜਾਓ। ਕੱਟੀ ਦੋ ਦੰਦ ਆ, ਚਾਰ ਸੂਏ ਚੋ ਕੇ ਵੀ ਰਕਮ ਦੀ ਹੈ ਜੀ, ਸੋਨਾ ਵਾ।
1.30 ਦੀ 5000 ਹੋਰ ਛੋਟ ਕਰ ਦਿਓ ਨਵੇਂ ਸਾਲ ਦੇ ਕਰਕੇ ਭਰਾਵਾਂ ਨੂੰ।
ਉਹ ਮਹਾਰਾਜ, ਫੇਰ ਤੇ ਬਾਈ, ਫੇਰ ਗੱਲ ਤੇ ਆ, ਕੱਟੀ ਹੀਰਾ ਜਾਨਵਰ ਆ, ਗਾਈਆਂ ਵਰਗੀ ਹੈ ਜੀ।
1.25 ਦੀ ਬਾਪੂ ਜੀ ਦਿਓ ਝੋਟੀ, ਨਵੇਂ ਸਾਲ ਦਾ ਪਹਿਲੀ ਵੀਡੀਓ ਲੱਗੀ ਚੜ੍ਹਨ।
ਕੱਟੀ ਰਾਮ ਸੋਨਾ ਵਾ, ਜੇ ਵਰਗੀ ਠੰਡੀ ਆ।
ਠੰਡੀ ਝੋਟੀ।
ਦੋਂਦੀ ਕੱਟੀ ਆ ਜੀ।
ਬਹੁਤ ਜ਼ਿਆਦਾ ਚੰਗੀ ਝੋਟੀ ਆ। ਹਾਂਜੀ। ਨਵੇਂ ਸਾਲ ਦੇ ਤੋਹਫਾ ਹੀ ਦੇਣਾ ਵੀਰਾਂ ਨੂੰ ਐਤਕਾਂ।
ਤੋਹਫਾ ਜੀ, ਯਾਦਗਿਰੀ ਹੋਊਗੀ।
ਹੈ ਕਿ ਨਹੀਂ? ਇੱਕ ਪੰਝੀ ਦੀ ਦੇ ਦਈਏ ਝੋਟੀ, ਹੈਂ?
ਚਲੋ ਠੀਕ ਹੈ ਮਹਾਰਾਜ, ਜੋ ਤੁਸੀਂ ਆਖੋ ਸਾਹਿਬ।
ਤੇ ਹੁਣ ਅੱਗੇ ਆ ਗਈ ਗਾਂ ਫਾਰਮ ਵਾਲੀ ਜੇ।
ਹਾਂਜੀ, ਹਾਂਜੀ।
ਚੰਗੇ ਰਿਕਾਰਡ ਬਰੀਡ ਵਾਲੀ ਗਾਂ ਹੈ ਜੀ।
ਹਾਂਜੀ।
ਦੁੱਧ 30 ਤੋਂ ਪਲੱਸ ਦੇਣ ਵਾਲੀ ਆ।
ਹਾਂਜੀ, ਹਾਂਜੀ।
ਬਹੁਤ ਵੱਡੀ ਫੁੱਲ ਬਾਡੀ ਵੇਟ ਆ ਜੀ, ਥਣ ਥੂਣ ਬਹੁਤ ਕੁਆਲਿਟੀ ਵਾਲਾ। ਤੋਰਿਓ, ਲੈ ਜਾਓ। ਆ ਵੇਖੋ, ਅਜੇ 10 ਦਿਨ ਖੜਦੀ ਆ, ਬਹੁਤ ਖੁੱਲੇ ਲੇਵੇ ਦੀ ਵੈੜ ਹੈ ਜੀ।
ਬਹੁਤ ਠੰਡੀ ਵੈੜ ਹੈ ਜੀ ਇਹ।
ਚੰਗੇ ਰਿਕਾਰਡ ਵਾਲੀ ਹੈ ਜੀ।
ਮੈਂ ਕਿਹਾ ਜੀ ਕੋਈ ਗੱਲ ਹੀ ਨਹੀਂ, ਸੋਨਾ ਸੋਨਾ।
ਫਾਰਮ ਵਾਲੀ ਆ, ਹੈਂ?
ਫਾਰਮ ਵਾਲੀ ਜੀ, ਫਾਰਮ ਵਾਲੀ।
ਵਜਨ ਵੁਜਨ ਵੈੜ ਦਾ ਬੜਾ, ਕੱਦ ਫੁੱਲ ਵੱਡਾ ਹੈ।
ਹਾਂਜੀ, ਹਾਂਜੀ।
ਪਤਾ ਨਹੀਂ ਕਿੱਥੋਂ ਬਾਪੂ ਜੀ ਤੋਹਫੇ ਕੱਢ ਕੱਢ ਲਿਆਉਂਦੇ ਤੁਸੀਂ ਵੱਡੇ ਵੱਡੇ, ਹੈਂ?
ਇਹ ਜਾਨਵਰ ਸੋਨਾ ਲਈਦਾ ਜੀ, ਸੁਥਰਾ ਜਾਨਵਰ, ਮਾੜੇ ਡੰਗਰ ਤੇ ਖਲੋਣ ਨੂੰ ਦਿਲ ਨਹੀਂ ਕਰਦਾ।
ਪੁਰਾਣੇ ਖਿਡਾਰੀ ਜੇ ਤੁਸੀਂ, ਆਗਰੇ ਮਾਲ ਖੜਦੇ ਰਹੇ ਪਹਿਲਾਂ ਤੁਸੀਂ।
ਬਸ, ਬਸ।
ਹੈਂ?
ਆਗਰਾ, ਭੋਪਾਲ ਤੇ ਚੰਗਾ ਜਾਨਵਰ ਸੁਥਰਾ ਲਈਦਾ ਜੀ।
ਠੀਕ ਹੈ, ਠੀਕ ਹੈ। ਪੁਰਾਣੇ
ਡੰਗਰ ਤੇ ਖਲੋਣ ਨੂੰ ਮਨ ਨਹੀਂ ਕਰਦਾ।
ਮੇਰੇ ਹਿਸਾਬ ਨਾਲ ਉਦੋਂ ਜਦੋਂ ਤੁਸੀਂ ਵਪਾਰ ਕਰਦੇ, ਉਦੋਂ ਤਾਂ ਟਾਵੇਂ ਡਿੱਕੇ ਲੋਕ ਹੀ ਕਰਦੇ ਹੋਣੇ, ਜਦੋਂ ਤੁਸੀਂ ਵਪਾਰ ਕਰਦੇ ਆ।
ਹਾਂਜੀ, ਹਾਂਜੀ ਮਹਾਰਾਜ, ਹੁਣ ਤੇ ਉਮਰ ਬੜੀ ਹੋ ਗਈ ਆ।
ਉਹਨਾਂ ਸਮਿਆਂ ਦੇ ਵਿੱਚ ਕਿੰਨੇ ਕੁ ਦੀ ਮੱਝ ਗਾਂ ਆ ਜਾਂਦੀ ਹੁੰਦੀ ਸੀ?
ਉਦੋਂ ਮਹਾਰਾਜ 9-10 ਹਜ਼ਾਰ ਦੀ ਜਿਹੜੀ, 12 ਦੀ ਬਸ ਮੱਝ ਆਉਂਦੀ ਚੰਗੀ ਸਿਰੇ ਦੀ।
ਉਦੋਂ ਦਾ ਵਪਾਰ ਕਰਦੇ ਤੁਸੀਂ?
ਹਾਂਜੀ, ਉਦੋਂ ਦਾ ਜੀ।
ਉਦੋਂ ਫਿਰ
ਗਾਂ ਵੀ ਚੰਗੀ ਤੇ ਮੱਝ ਵੀ ਚੰਗੀ।
ਆਗਰੇ ਜਾਂਦੇ ਰਹੇ ਤੁਸੀਂ ਮਾਲ ਭਰ ਕੇ ਨਾ?
ਆਗਰਾ ਤੇ ਭੋਪਾਲ ਵੀ।
ਅੱਛਾ ਜੀ।
ਜਾਈਦਾ ਹਜ਼ੂਰ ਸਾਹਿਬ ਨੂੰ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਭੋਪਾਲ ਵੀ ਚੱਲ ਖੜਦੇ ਰਹੇ ਆ।
ਪੂਰੀ ਪਰਖ ਆ ਮਾਲ ਦੀ।
ਹਾਂਜੀ, ਹਾਂਜੀ। ਵੇਖੋ ਗਾਂ ਮਹਾਰਾਜ, ਫਾਰਮ ਵਾਲੀ ਗਾਂ ਆ ਤੇ ਸੋਨਾ ਵਾ।
ਦੁੱਧ ਚਵਾ ਦੂ 35-36 ਕਿਲੋ ਐਤਕਾਂ?
35-36 ਕਿਲੋ ਕੱਢ ਦੇਗੀ ਜੀ।
ਠੀਕ ਆ ਜੀ। ਗਾਵਾਂ ਤੇ ਤੁਸੀਂ ਬਾਹਰ ਵੀ ਬੜੀਆਂ ਚੰਗੀਆਂ ਬਰੀਡਰ ਗਾਵਾਂ ਬੱਧੀਆਂ, ਇਹ ਸੇਲ ਹੋਈਆਂ ਜੇ?
ਹਾਂਜੀ, ਹਾਂਜੀ, ਇਹ ਸੇਲ ਹੋ ਗਈਆਂ ਜੀ।
ਠੀਕ ਆ ਜੀ। ਆਹ ਵੀ ਵੱਛੀ ਬਹੁਤ ਵੱਡੀ ਆ, ਗੱਭਣ ਵੱਛੀ ਫਾਰਮ ਵਾਲੀ, ਉਹ ਵੀ ਸੂਈ ਵੈੜ ਇੱਕ। ਤੇ ਬਾਕੀ ਇਹਦਾ ਬਾਪੂ ਜੀ ਕੀ ਮੁੱਲ ਕਰਨਾ?
ਮਹਾਰਾਜ, ਜਿੰਨੇ ਦੀ ਚੰਗੀ ਲੱਗਦੀ ਲੈ ਜਾਓ ਜੀ।
ਨਹੀਂ, ਦੱਸੋ ਫਿਰ। ਲੈ, ਆਪਾਂ ਨਵੇਂ ਸਾਲ ਦੇ ਤੋਹਫੇ ਵੰਡਣੇ ਆ।
ਮਹਾਰਾਜ, ਗਾਂ ਤੇ ਲੱਖ ਰੁਪਈਏ ਦੀ ਆ, ਅੱਗੋਂ ਜਿੰਨੇ ਦੀ ਖੜਨੀ ਲੈ ਜਾਓ ਜੀ।
ਦੱਸੋ ਫਿਰ, ਲੱਖ ਨਾ ਕਰੋ ਇਹਦਾ ਮੁੱਲ।
ਹਾਂਜੀ।
ਘੱਟ ਕਰ ਲਓ।
ਕਿੰਨਾ ਕਰ ਲਈਏ ਜੀ?
ਮੈਂ ਤਾਂ ਨਾ 85,000 ਦੀ ਭਰਾਵਾਂ ਨੂੰ ਦਓ।
ਮਹਾਰਾਜ, ਗਾਂ ਬੜੀ ਆ, 35-36 ਕਿਲੋ ਦੇ ਦੁੱਧ ਕੱਢੇਗੀ ਵੱਛੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕੀ ਥਣ ਲੱਗਾ ਤੇ ਮਹਾਰਾਜ ਉਮਰ ਵਾਲੀ ਕਰੇ, ਰਿਕਾਰਡ ਕਰ ਦੇਗੀ ਦੁੱਧ ਦਾ।
85,000 ਦੀ ਭਰਾਵਾਂ ਨੂੰ ਵੈੜ ਦੇ ਦਈਏ, ਨਵੇਂ ਸਾਲ ਦੇ ਜਾਣ ਦੋ ਤੋਹਫਾ ਹੀ ਐਤਕਾਂ।
<laughs> ਚਲੋ ਨਵੇਂ ਸਾਲ ਦੀ ਫਿਰ ਪਾਰਟੀ, ਚਲੋ ਮਹਾਰਾਜ ਕਿਰਪਾ ਦੇ ਜੀ, ਜਾਨਵਰ ਜਿਹੜਾ ਜਾਊਗਾ ਸੋਨਾ ਹੀ ਆ।
ਹੈਂ? ਸੋਨਾ ਹੀ ਆ, ਯਾਦ ਕਰਨਗੇ ਵੀਰ ਭਰਾ ਜਿਹੜੇ ਵੀ ਲੈਣਗੇ।
ਮਾੜੇ ਜਾਨਵਰ ਤੇ ਖਲੋਈਦੇ ਨਹੀਂ ਜੀ, ਵੱਛੀਆਂ ਦੋ ਬਾਹਰ ਹੋ ਗਈਆਂ ਨੇ, ਉਹ ਵੀ ਵੇਖੀਆਂ, ਇਹਨਾਂ ਦੇ ਵੀ ਗਾਹਕ ਲੱਗੇ ਆ ਜੀ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ
ਜਿਹਦੇ ਕਰਮਾਂ 'ਚ ਜੋੜਾ ਹੀ ਚੱਲ ਜਾਂਦਾ ਏ।
ਬਾਕੀ ਵੈੜ ਬਹੁਤ ਚੰਗੀ ਆ ਭਾਜੀ।
ਹਾਂਜੀ, ਹਾਂਜੀ।
ਜਿਹੜੇ ਵੀਰ ਭਰਾ ਨੇ ਖੜਨੀ, ਆਪਣੀ ਪੂਰੀ ਤਸੱਲੀ ਕਰਿਓ।
ਕੋਈ ਗੱਲ ਹੀ ਨਹੀਂ।
ਤੇ ਬਾਕੀ ਥਣਾਂ ਦੀ ਪੂਰੀ ਓਕੇ ਰਿਪੋਰਟ ਆ।
ਹਾਂਜੀ।
ਪਾਸ ਹੋਈ ਆ।
ਅਜੇ 8, ਇਹਨੇ 9-10 ਦਿਨ ਲੈ ਜਾਣੇ ਜੀ।
ਠੀਕ ਆ ਜੀ, ਠੀਕ ਆ।
ਰਿਕਾਰਡ ਕਰਦੇ ਕਿ ਵੱਛੀ ਆਂਹਦੇ ਬੈਠਾ ਨਹੀਂ ਜਾਂਦਾ ਇਹਦੇ ਕੋਲ, ਇੰਨਾ ਲੇਵਾ ਕਰਦੀ ਏ, ਦੁੱਧ ਨੂੰ ਖਰੀ ਏ।
ਅੱਛਾ ਜੀ, ਚੰਗੇ ਦੁੱਧ ਦਾ ਰਿਕਾਰਡ ਆ ਨਾ ਪਿੱਛੋਂ?
ਇਹ 35-36 ਕਿਲੋ ਆਂਹਦੇ ਵੀ ਰਿਕਾਰਡ ਆ ਵੱਛੀ ਦਾ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਬਾਕੀ ਚੈਨਲ ਵੇਖਣ ਵਾਲੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ।
ਹੋਰ ਬਾਪੂ ਜੀ ਕਹਿਣਾ ਕੁਝ ਭਰਾਵਾਂ ਨੂੰ ਕੋਈ?
ਮਹਾਰਾਜ, ਅਸੀਂ ਤੇ ਚਲੋ ਜਦੋਂ ਤੁਹਾਡੀ ਗੱਲ ਮੰਨਣ ਡਏ ਆਂ, ਨਵੇਂ ਸਾਲ ਦੀ ਪਾਰਟੀ ਵੱਲੋਂ ਵੀ ਜੋ ਜਾਇਜ਼ ਜਿਹਾ ਹੀ ਨਫਾ ਹੋ ਜਾਊਗਾ, ਜਲ ਪਾਣੀ ਮਿਲ ਜੇ ਤੇ ਇੰਨਾ ਹੀ ਬੜਾ ਜੀ।
ਬਸ, ਬਸ, ਬਸ। ਹਾਂ। ਇਹ ਆ ਵੀ
ਗਾਹਕ ਬਣਾਉਣੇ ਆ, ਜਿਹੜਾ ਅੱਗੋਂ ਜਾਨਵਰ ਖੜੂਗਾ ਤੇ ਆਖੂਗਾ ਵੀ ਏਦਾਂ ਹੀ ਘੱਲ ਦੋ, ਬਸ ਵੀਡੀਓ ਤੇ ਘੱਲ ਦੋ।
ਬਸ, ਬਾਕੀ ਇਹ ਵੀ ਜਿਹੜੇ ਵੀਰ ਭਰਾ ਨੇ ਪਸ਼ੂ ਲੈਣਾ ਆ, ਹਾਂਜੀ, ਆਪਣੀ ਪੂਰੀ ਤਸੱਲੀ ਕਰਿਆ ਕਰੋ।
ਤਸੱਲੀ ਕਰੋ ਜੀ, ਜਾਨਵਰ।
ਤੇ ਕਿਤੋਂ ਵੀ ਲੈਣਾ, ਇਹ ਨਹੀਂ ਵੀ ਸਾਡੇ ਕੋਲ ਲੈਣਾ, ਕਿਤੋਂ ਵੀ ਲੈਣਾ, ਆਪਣੀ ਪੂਰੀ ਨਰਖ ਪਰਖ ਪੂਰੀ ਕਰਿਆ ਕਰੋ।
ਪੂਰੀ ਤਸੱਲੀ।
ਹਾਂਜੀ। ਆਹ ਕੱਟੀ ਗਾਲੀ ਕਰਨ ਡਈ, ਗਾਲੀ ਕਰਦੇ ਸ਼ਾਇਦ ਦੇਖਦੇ ਵੀ ਹੋਣ। ਹਾਂਜੀ। ਦੋ ਦੰਦ ਆ, ਪੂਰੀ ਕੱਟੀ ਹੈ। ਬਾਕੀ ਜਿੰਨੇ ਵੀ ਕਰਨੀ, ਜੇ ਦੋ ਦੰਦ ਆ ਤੇ ਵੀਡੀਓ ਤੇ ਵੀ ਵਿਖਾਲੀ ਆ ਆਪਾਂ, ਉਦਾਂ ਵੀ ਜੇ ਕਿਸੇ ਸੱਜਣ ਨੇ ਆਉਣਾ ਆ, ਚੈੱਕ ਕਰ ਸਕਦਾ ਆ। ਤੇ ਬਾਕੀ ਜਿਹੜੇ ਵੀਰ ਭਰਾ ਨੇ ਮਤਲਬ ਦੂਰ ਨੇੜੇ ਕਿਤੇ ਮੰਗਾਉਣੀ ਝੋਟੀ ਜਾਂ ਗਾਂ ਮੰਗਾਉਣੀ ਆ, ਪੂਰੀ ਸਾਡੀ ਫੁੱਲ ਗਰੰਟੀ ਹੋਊਗੀ, ਥਣਾਂ ਥੁਣਾਂ ਦੀ ਓਕੇ ਰਿਪੋਰਟ। ਬਾਕੀ ਚੈਨਲ ਵੇਖਣ ਵਾਲੇ ਵੀਰ ਜੀ ਸਬਸਕ੍ਰਾਈਬ ਕਰਿਆ ਕਰੋ। ਤੇ ਇਹ ਵੀ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਚੈਨਲ ਚੱਲਦੇ ਆ। ਹਾਂਜੀ। ਤੇ ਭਰਾਵਾਂ ਦਾ ਸਾਥ ਚਾਹੀਦਾ, ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਵੀਰ ਭਰਾ ਜਿੰਨੇ ਵੀ ਆਉਣਾ ਵਾ, ਆਪਣੀ ਪੂਰੀ ਤਸੱਲੀ, ਮਾਲ ਕਿਤੋਂ ਵੀ ਲੈਣਾ, ਆਪਣੀ ਪੂਰੀ ਨਰਖ ਪਰਖ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।